ਉਹ ਆਪਣੇ ਪ੍ਰਸ਼ਾਦੇ ਵੀ ਬਣਾ ਕੇ ਸਾਡੀ ਬਣਾ ਕੇ ਤੇ ਚਾਰ ਕਰ ਲੈਂਦੇ।
ਆਇਆ ਤਾਂ ਇਹ ਆ ਭੈਣ ਦਾ।
ਵਧੀਆ ਵਧੀਆ ਹੋਵੇ, ਬੇਸ਼ੱਕ ਮੂਹਰੇ ਹੋ ਜਾ, ਮੂਹਰੇ ਨਾਲ।
ਬਸ ਬਸ।
ਬਾਈ ਜੀ, ਤੁਸੀਂ ਮੇਰੇ ਕੋਲ ਆ ਜਾਓ।
ਵੱਧ।
ਹਾਂਜੀ ਹਰਜੀਤ ਸਿੰਘ ਜੀ, ਚੈਨਲ ਤੇ ਤੁਹਾਡਾ ਸਵਾਗਤ ਆ।
ਹਾਂਜੀ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਵਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਅੱਜ। ਅੱਜ ਨਗਰ ਪਿੰਡ ਰਜੂਲ, ਜ਼ਿਲ੍ਹਾ ਲੁਧਿਆਣਾ, ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ ਨਗਰ। ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਨਗਰ ਨਿਵਾਸੀਆਂ ਨੂੰ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ 'ਚ ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਅੱਜ ਦੇ ਇਸ ਮੁਬਾਰਕ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਜੀ। ਦੂਜਾ, ਨਗਰ ਪਿੰਡ ਰਜੂਲ ਦੇ ਵਿੱਚ ਇਹ ਹਰ ਸਾਲ ਜਿਹੜਾ ਪਾਵਨ ਔਰ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਵੀ ਜਿਹੜੀ ਸੰਗਤ ਆ ਬਹੁਤ ਵੱਡੀ ਤਾਦਾਦ ਵਿੱਚ ਪਹੁੰਚੀ ਹੈ ਸਾਡੇ ਨਗਰ ਪਿੰਡ ਰਜੂਲ ਤੋਂ, ਨਗਰਾਂ ਪਿੰਡਾਂ ਤੋਂ, ਔਰ ਬਹੁਤ ਵਧੀਆ ਪ੍ਰਬੰਧ, ਜਿੱਥੇ ਗੁਰੂ ਕੇ ਲੰਗਰ ਅਤੁੱਟ ਵਰਤੇ ਨੇ ਔਰ ਇਸੇ ਤਰ੍ਹਾਂ ਜਲ ਪਾਣੀ ਦੇ ਲੰਗਰ ਅਤੁੱਟ ਵਰਤੇ ਨੇ। ਸੋ ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਹਰ ਐਤਵਾਰ ਇੱਥੇ ਸੰਗਤ ਜਿਹੜਾ ਗੁਰੂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਆ, ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਸੋ ਮੈਂ ਅੱਜ ਦੇ ਇਸ ਮੁਬਾਰਕ ਦਿਹਾੜੇ ਦੀਆਂ ਸਭ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਜੀ।
ਗੱਲ ਕਰੀਏ ਆਪਾਂ ਬਾਬਾ ਦੀਪ ਸਿੰਘ ਦੀ ਕੁਰਬਾਨੀਆਂ ਦੀ, ਕਿਉਂਕਿ ਇਹ ਤੁਹਾਡਾ ਰਜੂਲ ਪਿੰਡ ਆ।
ਹਾਂਜੀ।
ਮਾਛੀਵਾੜਾ ਦੇ ਨਾਲ ਪੈਂਦਾ ਵਾ।
ਹਾਂਜੀ।
ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਆ ਤੇ ਅਲੱਗ-ਅਲੱਗ ਪਿੰਡਾਂ ਤੋਂ ਸੰਗਤ ਆਈ ਆ।
ਹਾਂਜੀ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਪੰਜਾਬ ਦਾ ਇੱਕ ਜਿਹੜਾ ਇੱਕ ਹਿੱਸਾ ਨਸ਼ਿਆਂ ਦੇ ਵਿੱਚ ਹੀ ਵੜਿਆ ਹੋਇਆ ਵਾ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਆ ਤੁਹਾਡਾ?
ਨੌਜਵਾਨ ਪੀੜ੍ਹੀ ਦਾ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਵਧੀਆ ਲੱਗੀ ਵੀ ਇਹਨਾਂ ਦਾ ਉਪਰਾਲਾ ਬਹੁਤ ਵਧੀਆ, ਜਿੱਥੇ ਕਿ ਆਪਾਂ ਐਤਵਾਰ।